ਤੁਸੀਂ ਦੇਖਦੇ ਹੋ ਸਾਡੇ ਭਰਾਵਾਂ 'ਚ, ਸਾਡੀਆਂ ਭੈਣਾਂ 'ਚ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਉਹਨਾਂ 'ਚ ਭਾਰੀ ਉਤਸ਼ਾਹ ਆ। ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸਿੰਘ ਜੀ ਸ਼ੈਂਡੀ, ਉਹਨਾਂ ਨੇ ਬੜੇ ਤਰੀਕੇ ਨਾਲ ਬੜਾ ਸੋਹਣਾ ਪ੍ਰਬੰਧ ਕੀਤਾ ਹੈ।
ਜਿਸ ਤਰ੍ਹਾਂ ਕਿਸਾਨ ਵਿਰੋਧ ਕਰਦੇ ਪਏ ਹੈ ਬਾਰ-ਬਾਰ ਹਰ ਜਗ੍ਹਾ ਬੀਜੇਪੀ ਦੇ ਉਮੀਦਵਾਰਾਂ ਦਾ, ਤੁਹਾਨੂੰ ਕੀ ਲੱਗਦਾ ਅੱਜ ਦੇ ਰੋਡ ਸ਼ੋਅ 'ਚ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਕੁਝ ਹੋਏਗਾ?
ਖੰਨਾ ਸਾਹਿਬ ਦਾ ਇਹਨਾਂ ਹਲਕਿਆਂ ਨਾਲ ਕਰਕੇ ਮਹਿਲ ਕਲਾਂ, ਬਰਨਾਲਾ, ਜਿੰਨੇ ਵੀ ਭਦੌੜ ਆ, ਬਹੁਤ ਪਿਆਰ ਆ, ਕਿਉਂਕਿ ਉਹ ਪਹਿਲਾਂ ਵੀ ਇੱਥੇ ਖੰਨਾ ਫਾਊਂਡੇਸ਼ਨ ਦੇ ਤਹਿਤ ਇੱਥੇ ਕੰਮ ਕਰਦੇ ਰਹੇ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਉਹ ਬੜੀ ਸ਼ਾਨ ਨਾਲ ਜਿੱਤਣਗੇ।
ਤੇ ਦੋਸਤੋ, ਅਸੀਂ ਬੀਜੇਪੀ ਆਫਿਸ ਬਰਨਾਲਾ ਖੜੇ ਹਾਂ ਤੇ ਸਾਡੇ ਨਾਲ ਹੈਗੇ ਨੇ ਗੁਰਮੁਖ ਸਿੰਘ ਜੀ, ਜੋ ਮਹਿਲ ਕਲਾਂ ਤੋਂ ਹਲਕਾ ਇੰਚਾਰਜ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਬਰਨਾਲਾ ਵਿੱਚ ਬੀਜੇਪੀ ਦੀ ਕੀ ਮਜ਼ਬੂਤੀ ਹੈ ਤੇ ਕੀ ਕੀ ਅੱਗੇ ਕਿਸਾਨਾਂ ਦੇ ਵਿਰੋਧ ਦੀ ਵੀ ਹੈਗੀ ਹੈ, ਉਹ ਵੀ ਗੱਲ ਗੁਰਮੁਖ ਸਿੰਘ ਜੀ ਨਾਲ ਕਰਦੇ ਹਾਂ। ਗੁਰਮੁਖ ਸਿੰਘ ਜੀ, ਸਵਾਗਤ ਹੈ ਜੀ Public Guardian ਤੇ। ਗੁਰਮੁਖ ਸਿੰਘ ਜੀ, ਅੱਜ ਦਾ ਇਹ ਰੋਡ ਸ਼ੋਅ ਕਿਸ ਬਾਬਤ ਹੈਗਾ?
ਅੱਜ ਜਿਹੜਾ ਇਹ ਰੋਡ ਸ਼ੋਅ, ਮੈਂ ਪਹਿਲਾਂ ਤੁਹਾਡਾ ਭਰਾਵਾਂ ਦਾ ਧੰਨਵਾਦ ਕਰਦਾ। ਦੂਸਰਾ, ਜਿਹੜਾ ਅੱਜ ਸਾਡਾ ਰੋਡ ਸ਼ੋਅ ਆ, ਇਹ ਇਲੈਕਸ਼ਨ ਦੇ ਸੰਬੰਧ ਹੀ ਰੱਖਿਆ ਗਿਆ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖਦੇ ਹੋ ਸਾਡੇ ਭਰਾਵਾਂ 'ਚ, ਸਾਡੀਆਂ ਭੈਣਾਂ 'ਚ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਉਹਨਾਂ 'ਚ ਭਾਰੀ ਉਤਸ਼ਾਹ ਆ। ਸਾਡੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸਿੰਘ ਜੀ ਸ਼ੈਂਡੀ, ਉਹਨਾਂ ਨੇ ਬੜੇ ਤਰੀਕੇ ਨਾਲ ਬੜਾ ਸੋਹਣਾ ਪ੍ਰਬੰਧ ਕੀਤਾ ਹੈ। ਇਸ ਕਾਫਲੇ ਨੂੰ ਜ਼ਿਲ੍ਹਾ ਸਾਡੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਵੀ ਇੱਥੇ ਪਹੁੰਚ ਰਹੇ ਆ ਤੇ ਹੋਰ ਵੀ ਲੀਡਰ ਸਾਹਿਬਾਨ ਇੱਥੇ ਆ ਰਹੇ ਆ, ਜਿਹੜੇ ਜਾਣੀ ਕਿ ਪੂਰੀ ਪਿਆਰ ਨਾਲ ਲੋਕਾਂ ਨੂੰ ਹੱਥ ਜੋੜ ਕੇ ਵੋਟਾਂ ਬਾਰੇ ਪ੍ਰੇਰਨਾ ਕਰਨ ਵਾਸਤੇ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ।
ਗੁਰਮੁਖ ਸਿੰਘ ਜੀ, ਜਿਸ ਤਰ੍ਹਾਂ ਕਿਸਾਨ ਵਿਰੋਧ ਕਰਦੇ ਪਏ ਹੈ ਬਾਰ-ਬਾਰ ਹਰ ਜਗ੍ਹਾ ਬੀਜੇਪੀ ਦੇ ਉਮੀਦਵਾਰਾਂ ਦਾ, ਤੁਹਾਨੂੰ ਕੀ ਲੱਗਦਾ ਅੱਜ ਦੇ ਰੋਡ ਸ਼ੋਅ 'ਚ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਕੁਝ ਹੋਏਗਾ?
ਵੇਖੋ ਜੀ, ਮੈਂ ਸਵੇਰ ਦਾ ਇੱਥੇ ਹੀ ਆ, ਮੈਂ ਮਹਿਲ ਕਲਾਂ ਵੀ ਗਿਆ, ਸਵੇਰ ਦਾ ਇੱਥੇ ਫਿਰ ਰਿਹਾ, ਕੋਈ ਮੈਨੂੰ ਇਹੋ ਜਿਹੀ ਗੱਲ ਨਹੀਂ ਲੱਗ ਰਹੀ, ਪਰ ਜੇ ਕੋਈ ਗੱਲ ਹੋਈ, ਉਹ ਵੀ ਸਾਡੇ ਹੀ ਭਰਾ ਨੇ, ਮੈਨੂੰ ਲੱਗਦਾ ਉਹ ਇਦਾਂ ਨਹੀਂ ਕਰਨਗੇ।
ਤੇ Arvind Khanna ਜੀ ਦਾ ਕੀ ਲੱਗਦਾ ਹੈ ਕਿ ਵੀ ਕਿੰਨੇ ਕਨੈਕਟਡ ਨੇ ਬਰਨਾਲਾ ਨਾਲ ਤੇ ਕੀ ਉਹ ਇੱਥੋਂ ਜੀਤ ਹਾਸਲ ਕਰਨਗੇ?
ਖੰਨਾ ਸਾਹਿਬ ਦਾ ਇਹਨਾਂ ਹਲਕਿਆਂ ਨਾਲ ਕਰਕੇ ਮਹਿਲ ਕਲਾਂ, ਬਰਨਾਲਾ, ਜਿੰਨੇ ਵੀ ਭਦੌੜ ਆ, ਬਹੁਤ ਪਿਆਰ ਆ, ਕਿਉਂਕਿ ਉਹ ਪਹਿਲਾਂ ਵੀ ਇੱਥੇ ਖੰਨਾ ਫਾਊਂਡੇਸ਼ਨ ਦੇ ਤਹਿਤ ਇੱਥੇ ਕੰਮ ਕਰਦੇ ਰਹੇ ਆ। ਲੋਕ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਉਹ ਬੜੀ ਸ਼ਾਨ ਨਾਲ ਜਿੱਤਣਗੇ।
ਕਿਉਂਕਿ ਖੰਨਾ ਸਾਹਿਬ ਦੀ ਛਵੀ ਜਦ ਪਹਿਲੇ ਉਹ ਕਾਂਗਰਸੀ ਸੀਗੇ, ਉੱਥੇ ਵੀ ਛਵੀ ਸਾਫ਼ ਹੀ ਸੀਗੀ, ਤੇ ਮਤਲਬ ਬੀਜੇਪੀ ਨੇ ਬਹੁਤ ਅੱਛਾ ਉਹਨਾਂ ਨੂੰ ਮਤਲਬ ਮੇਰੇ ਖਿਆਲ ਆਪਣੇ 'ਚ ਲਿਆ ਕੇ ਇੱਕ ਮੈਸੇਜ ਦਿੱਤਾ ਕਿ ਅਸੀਂ ਕਲੀਅਰ ਛਵੀ ਵਾਲੇ ਬੰਦੇ ਨੂੰ ਹੀ ਲੈਂਦੇ ਹਾਂ, ਤੇ ਮਤਲਬ ਕੀ ਲੱਗਦਾ ਕਿ ਉਹਨਾਂ ਦੀ ਪਪੂਲੈਰਿਟੀ ਪੂਰੀ ਹੋਏਗੀ ਜਿਸ ਹਲਕੇ 'ਚ?
ਇਹ 'ਚ ਕੋਈ ਦੋ ਰਾਇਆਂ ਨਹੀਂ ਜੀ। ਤੁਸੀਂ ਜਾਣਦੇ ਹੋ ਅੱਜ ਕੱਲ੍ਹ ਜਿਹੜਾ ਲੋਕ ਆ ਬਹੁਤ ਅਵੇਅਰ ਹੋ ਗਏ ਆ, ਜਿਹੜਾ ਖਾਸ ਕਰਕੇ ਸਾਡਾ ਮੋਬਾਈਲ ਆ, ਹਰੇਕ ਬੰਦੇ ਨੂੰ ਇਹਨਾਂ ਜਾਗਰੂਕ ਕਰਤਾ ਹੈ। ਇਸ ਕਰਕੇ ਲੋਕ ਸਮਝਦੇ ਆ ਵੀ ਇਹ ਸਾਫ਼ ਅਕਸ ਵਾਲਾ ਇਨਸਾਨ ਆ, ਫਿਰ ਰੱਜਿਆ ਪੁੱਜਿਆ ਹੈ, ਇਹ ਲੋਕਾਂ ਦੀ ਸੇਵਾ ਕਰਨਾ ਉਹਦਾ ਦਿਲੋਂ ਸ਼ੌਂਕ ਆ। ਜਿਸ ਬੰਦੇ ਨੂੰ ਦਿਲੋਂ ਸ਼ੌਂਕ ਹੋਵੇ, ਇਹ ਲੋਕ ਸਭ ਸਮਝਦੇ ਨੇ। ਅੱਜ ਤਾਂ ਸਿਰਫ ਲੋਕਾਂ ਅੱਗੇ ਸਿਰਫ ਲੋਕਾਂ ਨੂੰ ਬੇਨਤੀ ਕਰਨ ਵਾਸਤੇ ਆ ਰਿਹਾ ਕਿ ਹਰੇਕ ਭੈਣ ਭਰਾ ਇਹ ਨਾ ਮਹਿਸੂਸ ਕਰੇ ਕਿ ਅੱਜ ਬਰਨਾਲੇ ਹਲਕੇ ਦੇ ਵਿੱਚ ਕਿਸੇ ਨੂੰ ਕਿਹਾ ਨਹੀਂ ਗਿਆ।
ਤੇ ਦੋਸਤੋ, ਸਾਡੇ ਨਾਲ ਸੀਗੇ ਗੁਰਮੁਖ ਸਿੰਘ ਜੀ, ਜੋ ਕਿ ਇੰਚਾਰਜ ਹੈਗੇ ਆ ਹਲਕਾ ਮਹਿਲ ਕਲਾਂ ਤੋਂ, ਤੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ Arvind Khanna ਜੀ ਦੀ ਛਵੀ ਵਾਸਤੇ ਵੀ ਤੇ ਬੀਜੇਪੀ ਦਾ ਜਿਹੜਾ ਉਤਸ਼ਾਹ ਹੈਗੀ ਹੈ, ਰੋਡ ਸ਼ੋਅ ਜਿਹੜਾ ਅੱਜ ਹੈਗਾ ਹੈ ਕਿ ਕਾਫੀ ਵੱਡੇ ਲੈਵਲ ਤੇ ਹੋ ਰਿਹਾ, ਜਿਹਦੇ 'ਚ ਕਿ ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਆਉਂਦੇ ਪਏ ਨੇ। ਧੰਨਵਾਦ ਜੀ।